ਪੰਜਾਬ ਦਾ ਇੱਕ ਨੌਜਵਾਨ ਜੋ ਚੌਵੀ ਦਸੰਬਰ ਵੀਹ ਸੌ ਤੇਈ ਨੂੰ ਰਸ਼ੀਆ ਦੇ ਵਿੱਚ ਘੁੰਮਣ ਫਿਰਨ ਦੇ ਲਈ ਜਾਂਦਾ ਹੈ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉੱਥੇ ਉਸ ਨਾਲ ਧੋਖਾ ਹੋਵੇਗਾ ਤੇ ਉਹ ਕਸੂਤਾ ਫਸ ਜਾਵੇਗਾ। ਇਹ ਕਹਾਣੀ ਗੁਰਦਾਸਪੁਰ ਦੇ ਨੌਜਵਾਨ ਗਗਨਦੀਪ ਸਿੰਘ ਦੀ ਹੈ। ਉਸ ਦੇ ਪਰਿਵਾਰਕ ਮੈਂਬਰਾਂ ਨਾਲ ਸਾਡੀ ਗੱਲਬਾਤ ਹੋਈ, ਖਾਸ ਕਰਕੇ ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਹੋਰਾਂ ਨੇ ਸਾਰੀ ਕਹਾਣੀ ਦੱਸੀ ਹੈ ਕਿ ਮਸਲਾ ਕਿੱਥੋਂ ਸ਼ੁਰੂ ਹੋਇਆ ਤੇ ਕਿਵੇਂ ਰੂਸ ਦੀ ਫੌਜ ਨੇ ਜ਼ਬਰਦਸਤੀ ਉਸ ਨੂੰ ਫੌਜ 'ਚ ਭਰਤੀ ਕਰ ਲਿਆ ਤੇ ਉਸ ਤੋਂ ਬਾਅਦ ਯੂਕਰੇਨ ਦੇ ਲਈ ਜਿਹੜੀ ਜੰਗ ਛਿੜੀ ਹੋਈ ਸੀ ਉਸ ਦੇ ਵਿੱਚ ਭੇਜ ਦਿੱਤਾ ਤੇ ਹਾਲੇ ਵੀ ਉਹ ਉਸੇ ਕੈਂਪ ਦੇ ਵਿੱਚ ਹੈ, ਡਿਊਟੀ ਦੇ ਉੱਤੇ ਹੈ। ਉੱਥੇ ਜੋ ਵੀ ਬੈਂਕਰ ਸਾਫ਼ ਸਫਾਈ ਦਾ ਕੰਮ ਜਾਂ ਹੋਰ ਫੌਜ ਦਾ, ਦਾ ਜਿਹੜਾ ਕੰਮ ਹੈ ਉਹ ਉਸ ਤੋਂ ਲਿਆ ਜਾ ਰਿਹਾ। ਇਸੇ ਤਰ੍ਹਾਂ ਹੋਰ ਨੌਜਵਾਨ ਨੇ ਜਿਹੜੇ ਸੱਤ ਫਸੇ ਹੋਏ ਨੇ, ਦੋ ਜ਼ਰੂਰ ਵਾਪਸ ਆਏ ਸਨ। ਪੂਰੀ ਕਹਾਣੀ ਕੀ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਗਗਨਦੀਪ ਸਿੰਘ ਦੇ ਪਿਤਾ ਬਲਵਿੰਦਰ ਸਿੰਘ ਦੇ ਨਾਲ। ਉਹ ਦੱਸਦੇ ਨੇ ਆਪਣੀ ਜ਼ੁਬਾਨੀ ਕਿ ਕਿਵੇਂ ਕਿਵੇਂ ਹੋਇਆ। ਹਾਲਾਂਕਿ ਇਸ ਬਾਬਤ ਇੱਕ ਰਾਹਤ ਦੀ ਖਬਰ ਇੰਨੀ ਜ਼ਰੂਰ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਖਲ ਤੋਂ ਬਾਅਦ ਹੁਣ ਖਬਰਾਂ ਇਹ ਆ ਰਹੀਆਂ ਨੇ ਸਾਹਮਣੇ ਕਿ ਹੁਣ ਰੂਸ ਉਹਨਾਂ ਨੌਜਵਾਨਾਂ ਨੂੰ ਵਾਪਸ ਭਾਰਤ ਭੇਜ ਸਕਦਾ ਹੈ, ਪਰ ਹਾਲੇ ਤੱਕ ਪਰਿਵਾਰ ਦੇ ਚਿਹਰਿਆਂ ਦੇ ਉੱਤੇ ਉਹ ਰੌਣਕ ਨਹੀਂ ਹੈ। ਉਮੀਦ ਜ਼ਰੂਰ ਬੱਝੀ ਹੈ ਕਿ ਉਹਨਾਂ ਦਾ ਪੁੱਤਰ ਵਾਪਸ ਪਰਤੇਗਾ ਜਾਂ ਬਾਕੀ ਜਿਹੜੇ ਸੱਤ ਹੋਰ ਨੇ ਭਾਰਤੀ ਉਹ ਵਾਪਸ ਪਰਤਣਗੇ। ਪਰ ਪੰਜਾਬ ਦਾ ਇਹ ਨੌਜਵਾਨ ਗਗਨਦੀਪ ਸਿੰਘ, ਜਿਸ ਦੇ ਪਰਿਵਾਰਕ ਮੈਂਬਰ ਬੜੇ ਪਰੇਸ਼ਾਨ ਨੇ ਉਦੋਂ ਤੋਂ ਲੈ ਕੇ, ਹਾਲਾਂਕਿ ਤੇਈ ਦਸੰਬਰ ਵੀਹ ਸੌ ਤੇਈ ਨੂੰ ਜਦੋਂ ਚੌਵੀ ਨੂੰ ਗਿਆ ਉਹ, ਉਸ ਤੋਂ ਬਾਅਦ ਫਰਵਰੀ ਵੀਹ ਸੌ ਚੌਵੀ ਦੇ ਉੱਥੇ ਹੀ ਕੋਈ ਠੱਗ ਏਜੰਟ ਮਿਲਿਆ ਜਿਸ ਨੇ ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ। ਫਿਰ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਇੱਕ ਕੰਟਰੈਕਟ ਹੈ ਜਿਹੜਾ ਉਹ ਸਾਈਨ ਕਰਾ ਲਿਆ ਜਾਂਦਾ, ਜਿਸ ਵਿੱਚ ਇਹ ਧਮਕੀ ਦਿੱਤੀ ਜਾਂਦੀ ਹੈ ਜਾਂ ਤਾਂ ਦਸ ਸਾਲ ਦੀ ਸਜ਼ਾ ਭੁਗਤਣ ਲਈ ਤਿਆਰ ਹੋ ਜਾਂ ਫਿਰ ਇੱਕ ਸਾਲ ਦੇ ਲਈ ਰੂਸ ਦੀ ਆਰਮੀ 'ਚ ਭਰਤੀ ਹੋ ਜਾਓ। ਫਿਰ ਉਹਨਾਂ ਨੌਜਵਾਨਾਂ ਦਾ ਕਹਿਣਾ ਸੀ ਕਿ ਸਾਨੂੰ ਭਰਤੀ ਹੋਣਾ ਪਿਆ ਮਜਬੂਰਨ, ਔਰ ਉਸ ਤੋਂ ਬਾਅਦ ਵੌਇਸ ਨੋਟ ਦੇ ਜ਼ਰੀਏ ਗਗਨਦੀਪ ਸਿੰਘ ਦੀ ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲ ਜ਼ਰੂਰ ਹੋ ਜਾਂਦੀ ਹੈ ਥੋੜੇ ਸਮੇਂ ਬਾਅਦ, ਪਰ ਇਸ ਤੋਂ ਇਲਾਵਾ ਕੋਈ ਹੋਰ ਸੁੱਖ ਸਾਂਦ ਦੀ ਖਬਰ ਨਹੀਂ ਹੈ। ਗਗਨਦੀਪ ਸਿੰਘ ਦੇ ਪਿਤਾ ਕੀ ਕਹਿ ਰਹੇ ਨੇ, ਪਹਿਲਾਂ ਉਹ ਸੁਣੋ। ਬਲਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਲੜਕੇ ਦਾ ਰਸ਼ੀਆ ਜਾਣਾ ਕਦੋਂ ਹੋਇਆ ਔਰ ਕਦੋਂ ਤੋਂ ਉਹ ਫਸੇ ਆ ਉਸ ਪਾਸੇ, ਔਰ ਜਬਰੀ ਉਹਨਾਂ ਨੂੰ ਖਬਰਾਂ ਚੱਲੀਆਂ ਬਹੁਤ ਥਾਵਾਂ ਦੇ ਉੱਤੇ, ਕਾਫੀ ਚਮ- ਸਮੇਂ ਤੋਂ ਚਰਚਾ ਕਿ ਉਹਨਾਂ ਨੂੰ ਜ਼ਬਰਦਸਤੀ ਰੂਸ ਦੀ ਫੌਜ ਦੇ ਵਿੱਚ ਭਰਤੀ ਕਰ ਲਿਆ ਗਿਆ ਸੀ।
ਹਾਂਜੀ ਹਾਂਜੀ।
ਤੇ ਕਦੋਂ ਹੋਇਆ ਮਸਲਾ ਸਟਾਰਟ? ਇਹ ਕਦੋਂ ਤੋਂ ਤੁਹਾਡੇ ਪੁੱਤਰ ਉਧਰ ਨੂੰ ਜਾਂਦੇ ਨੇ ਰਸ਼ੀਆ ਵੱਲ?
ਇਹ ਚੌਵੀ ਦਸੰਬਰ ਨੂੰ ਗਿਆ ਸੀ ਜੀ ਘਰ ਤੋਂ।
ਜੀ, ਚੌਵੀ ਦਸੰਬਰ ਵੀਹ ਸੌ ਤੇਈ।
ਹਾਂਜੀ ਹਾਂਜੀ।
ਤਾਂ ਫਿਰ ਤੁਹਾਨੂੰ ਕਦੋਂ ਪਹਿਲੀ ਵਾਰੀ ਪਤਾ ਲੱਗਿਆ ਕਿ ਉੱਥੇ ਫਸ ਚੁੱਕੇ ਆ?
ਇਹ ਉੱਥੇ ਸਰ ਜਾ ਕੇ ਨਾ ਹੋਟਲ ਦੇ ਵਿੱਚ ਰਹੇ ਨੇ, ਉਹ ਹੋਟਲ ਦੇ ਵਿੱਚ ਫਿਰ ਉੱਥੇ ਪੰਜਾਬ ਦੇ, ਹਰਿਆਣੇ ਦੇ ਵੀ ਬੱਚੇ ਹੋਰ ਵੀ ਮਿਲੇ ਇਹਨਾਂ ਨੂੰ ਉੱਥੇ।
ਹਾਂਜੀ।
ਉਸ ਤੋਂ ਬਾਅਦ ਸਾਨੂੰ ਤਾਂ ਪਤਾ ਉਦੋਂ ਲੱਗਾ ਵੀ ਜਦੋਂ ਪਹਿਲਾਂ ਤੇ ਸਾਨੂੰ ਫੋਨ ਆਉਂਦਾ ਰਿਹਾ, ਜਦੋਂ ਚਾਰ ਪੰਜ ਦਿਨ ਸਾਨੂੰ ਫੋਨ, ਇੱਕ ਪੰਜ ਛੇ ਦਿਨ ਨਹੀਂ ਆਇਆ,
ਹਾਂਜੀ। ਅੱਛਾ।
ਤੇ ਫਿਰ ਅਸੀਂ ਟੈਨਸ਼ਨ ਦੇ ਵਿੱਚ ਪੈ ਗਏ।
ਉਦੋਂ ਕਿਹੜਾ ਮਹੀਨਾ ਸੀ? ਉਹੀ ਦਸੰਬਰ ਅ, ਜਨਵਰੀ ਦਾ?
ਉਹ ਤੋਂ ਮੇਰਾ ਖਿਆਲ ਉਦੋਂ ਸਰ ਫਰਵਰੀ ਦੇ ਫਰਵਰੀ ਮਹੀਨਾ ਹੈ ਮੇਰੇ ਖਿਆਲ।
ਅੱਛਾ ਅੱਛਾ, ਤਾਂ ਉਦੋਂ ਤੁਸੀਂ ਟੈਨਸ਼ਨ ਵਿੱਚ ਆ ਜਾਂਦੇ ਹੋ ਜਦੋਂ ਗੱਲ ਨਹੀਂ ਹੁੰਦੀ ਤੁਹਾਡੀ।
ਹਾਂਜੀ ਹਾਂਜੀ, ਟੈਨਸ਼ਨ 'ਚ ਆਏ। ਪੰਜ ਛੇ ਦਿਨ ਬਾਅਦ ਫਿਰ ਫੋਨ ਆਉਂਦਾ ਉਹਦਾ ਵੀ ਅਸੀਂ ਅਸੀਂ ਨਾ ਮਤਲਬ ਸਾਰੇ ਜਣੇ ਟੈਕਸੀ ਕਰਕੇ ਨਾ ਸਾਨੂੰ ਕੋਈ ਘੁਮਾਉਣ ਲੈ ਗਿਆ ਸੀ ਕੋਈ ਉਧਰ ਕੋਈ ਏਜੰਟ ਜਾਂ ਕੋਈ ਵੀ ਲਾ ਲਓ।
ਜੀ। ਹੂੰ। ਹਾਂਜੀ।
ਤੇ ਕਹਿੰਦੇ ਵੀ ਉਹ ਟੈਕਸੀ ਵਾਲੇ ਨੇ ਜਿਹੜਾ ਸਾਡੇ ਨਾਲ ਕਿਰਾਇਆ ਕੀਤਾ ਸੀ ਤੇ ਉਹ ਟੈਕਸੀ ਵਾਲਾ ਰਸਤੇ ਵਿੱਚ ਮੁ- ਮੁੱਕਰ ਗਿਆ। ਉਹ ਕਹਿੰਦਾ ਵੀ ਕਿਰਾਇਆ ਹੋਰ ਚਾਹੀਦਾ,
ਅੱਛਾ।
ਤੇ ਉਹ ਕਹਿੰਦੇ ਸਾਡੇ ਕੋਲ ਹੈ ਨਹੀਂ, ਤੇ ਫਿਰ ਉਹਨੇ ਸਾਨੂੰ ਹਾਈਵੇ ਤੇ ਉਤਾਰ ਦਿੱਤਾ ਉੱਥੇ।
ਅੱਛਾ।
ਤੇ ਉੱਥੇ ਉਹ ਫਿਰ ਪੁਲਿਸ ਦੇ ਇਹਦੇ ਕਾਬੂ ਆ ਗਏ ਤੇ ਪੁਲਿਸ ਨੇ ਸਾਨੂੰ ਆਰਮੀ ਦੇ ਹਵਾਲੇ ਕਰ ਦਿੱਤਾ।
ਅੱਛਾ।
ਤੇ ਆਰਮੀ ਨੇ ਫਿਰ ਕਿਸੇ ਨਾਲ ਗੱਲ ਕਰਵਾਈ, ਕਿਸੇ ਜੋ ਹਿੰਦੀ ਜਾਣਦਾ ਸੀ ਜਿਹੜਾ ਕੋਈ ਬੰਦਾ।
ਹਾਂਜੀ।
ਉਹਨੇ ਫਿਰ ਅੱਗੋਂ ਕਿਹਾ ਵੀ ਇੱਕ ਤੁਹਾਨੂੰ ਕਹਿ ਰਹੇ ਨੇ ਵੀ ਜਾਂ ਤਾਂ ਤੁਹਾਨੂੰ ਦਸ ਸਾਲ ਦੀ ਕੈਦ ਹੋ ਜਾਏਗੀ, ਡਰਾਇਆ ਧਮਕਾਇਆ, ਤੇ ਜਾਂ ਤੁਸੀਂ ਇੱਕ, ਇੱਕ ਸਾਲ ਵਾਸਤੇ ਆਰਮੀ ਜੁਆਇਨ ਕਰ ਲਓ।
ਹਾਂਜੀ। ਜੀ। ਅੱਛਾ।
ਉਹ ਬੱਚੇ ਡਰ ਗਏ ਤੇ ਇਹਨਾਂ ਨੇ ਡਰ ਕੇ ਫਿਰ ਉਹਨਾਂ ਦਾ ਜਿਹੜਾ ਫਾਰਮ ਸੀ ਉਹਨਾਂ ਦੇ ਉਹ ਉਹਨਾਂ ਦੀ ਕਿਸੇ ਭਾਸ਼ਾ ਦੇ ਵਿੱਚ ਹੀ ਉਹ ਇਹਨਾਂ ਨੂੰ ਨਹੀਂ ਪਤਾ, ਇਹਨਾਂ ਕੋਲ ਸਾਈਨ ਕਰਵਾ ਲਏ ਇਹਨਾਂ ਨੇ।
ਹੂੰ। ਜੀ।
ਤੇ ਫਿਰ ਬੱਚਿਆਂ ਨੇ ਪੁੱਛਿਆ ਵੀ ਸਾਨੂੰ ਤੇ ਲਾਂਭੇ ਹੋਰ ਦੂਰ ਨਹੀਂ ਖੜੋਗੇ ਕਿਤੇ ਜਾਂ ਕਿਤੇ ਯੁੱਧ ਵਗੈਰਾ?
ਹੂੰ।
ਤੇ ਉਹਨਾਂ ਕਿਹਾ ਨਹੀਂ, ਤੁਹਾਨੂੰ ਹੈਲਪਰ ਦੀ ਜੋਬ ਦਿੱਤੀ ਜਾਏਗੀ ਜਾਂ ਕੋਈ ਸਿਕਿਉਰਿਟੀ ਦੀ ਜੋਬ ਦਿੱਤੀ ਜਾਏਗੀ।
ਜੀ। ਜੀ।
ਤੇ ਉਹਦੇ ਉਲਟ ਹੋਇਆ, ਫਿਰ ਇਹਨਾਂ ਨੇ ਇਹਨੂੰ ਜਾਂਦੇ ਕੈਂਪ 'ਚ ਲੈ ਗਏ। ਕੈਂਪ ਵਿੱਚ ਗਿਆਰਾਂ ਕੁ ਦਿਨ ਦੀ ਟ੍ਰੇਨਿੰਗ ਦਿੱਤੀ, ਰਾਈਫਲ ਫੜਾਤੀ। ਜਦੋਂ ਰਾਈਫਲ ਬੱਚੇ ਚੁੱਕਣਾ ਵੀ ਨਹੀਂ ਸੀ ਜਾਣਦੇ ਕਦੀ।
ਜੀ। ਜੀ।
ਗਿਆਰਾਂ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਫਿਰ ਇਹਨਾਂ ਨੂੰ ਸਿੱਧਾ ਯੂਕਰੇਨ ਇਹਨਾਂ ਨੇ ਸੁੱਟ ਦਿੱਤਾ, ਜਿੱਥੇ ਕਬਜ਼ੇ ਕੀਤੇ ਨੇ।
ਅੱਛਾ, ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗੀ ਸੀ, ਉਹਦੇ ਵਿੱਚ ਝੋਕਤਾ ਵੀ ਤੁਸੀਂ ਇੱਥੇ ਲੜੋ।
ਹਾਂਜੀ ਹਾਂਜੀ, ਉੱਥੇ ਘੱਲ ਦਿੱਤਾ। ਉੱਥੇ ਕੁਛ ਇੱਕ ਹਫ਼ਤਾ ਫਰੰਟ ਲਾਈਨ ਤੇ ਵੀ ਰਹੇ, ਬਹੁਤ ਜ਼ਿਆਦਾ ਔਖੇ ਰਹੇ ਉੱਥੇ, ਬਹੁਤ ਬੁਰਾ ਹਾਲ ਰਿਹਾ।
ਜੀ। ਜੀ।
ਤੇ ਫਿਰ ਚਲੋ ਕੋਈ ਅਫਸਰ ਆਇਆ, ਡਾਕਟਰ ਨੇ ਪੁੱਛਿਆ ਹਾਲ ਚਾਲ, ਇਹਨਾਂ ਨੇ ਪੁੱਛਿਆ ਵੀ ਕੋਈ ਖਾਣਾ ਵਗੈਰਾ ਖਾਧਾ ਕਿ ਨਹੀਂ ਖਾਧਾ।
ਜੀ।
ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤਿੰਨ ਦਿਨ ਹੋਇਆ ਕੁਛ ਨਹੀਂ ਖਾਧਾ।
ਹਾਂਜੀ।
ਤੇ ਫਿਰ ਉਹ ਉਹਨੇ ਬੋਲਿਆ ਵੀ ਕਿਉਂ ਨਹੀਂ ਖਾਧਾ? ਉਹਨਾਂ ਕਿਹਾ ਵੀ ਸਾਡੇ ਕੋਲ ਇਹ ਖਾਣਾ ਨਹੀਂ ਖਾਧਾ ਜਾਂਦਾ ਤੇ ਤੁਹਾਡਾ ਜਿਹੜਾ ਮੀਟ ਚੌਲ ਤੇ ਬਾਕੀ ਕਹਿੰਦੇ ਸਾਨੂੰ ਭੁੱਖ ਹੀ ਨਹੀਂ ਲੱਗਦੀ ਟੈਨਸ਼ਨ ਦੇ ਨਾਲ।
ਹਾਂਜੀ। ਜੀ।
ਇੱਕ ਬੱਚਾ ਬੱਚਾ ਇੱਕ ਢਿੱਲਾ ਵੀ ਹੋ ਗਿਆ ਸੀ, ਉਹਨੂੰ ਪੀਲੀਏ ਦਾ ਨੁਕਸ ਹੋ ਗਿਆ, ਪੀਲੀਆ।
ਤੇ ਕੁੱਲ ਕਿੰਨੇ ਲੜਕੇ ਸੀ ਤੁਹਾਡੇ ਪੁੱਤਰ ਦੇ ਨਾਲ, ਗਗਨਦੀਪ ਦੇ ਨਾਲ?
ਇਹ ਜੀ ਸੱਤ ਹਨ ਯੂਕਰੇਨ ਦੇ ਵਿੱਚ ਫਿਰ ਗਏ, ਉੱਦਾਂ ਤੇ ਨੌ ਜਣੇ ਹਨ ਫਸੇ ਰਸ਼ੀਆ ਦੇ ਵਿੱਚ, ਤੇ ਉਹ ਨੌਵਾਂ ਦੇ ਵਿੱਚੋਂ ਇੱਕ ਦੀ ਉਮਰ ਘੱਟ ਸੀ ਥੋੜੀ, ਇੱਕ ਹਫ਼ਤਾ ਉਮਰ ਘੱਟ ਸੀ, ਤੇ ਉਹਦੇ ਨਾਲ ਇੱਕ ਜਣਾ ਹੋਰ ਰੱਖ ਲਿਆ ਸੀ, ਉਹ ਦੀਨਾ ਨਗਰ ਵੱਲ ਦੇ ਸਨ, ਦਰਾਂਗਲਾ ਜਾਂ ਦੀਨਾ ਨਗਰ ਵੱਲ ਦੇ।
ਅੱਛਾ। ਹੂੰ। ਅੱਛਾ। ਤੇ ਤੁਹਾਡੇ ਬੇਟੇ ਦੇ ਨਾਲ ਇੱਥੋਂ ਕਿੰਨੇ ਜਣੇ ਗਏ ਸੀ ਉੱਧਰ ਰਸ਼ੀਆ ਵੱਲ?
ਉਹ ਇਹ ਇਕੱਲਾ ਹੀ ਘਰੋਂ ਗਿਆ ਸੀ, ਬਾਕੀ ਇਹਨਾਂ ਨੂੰ ਉੱਥੇ ਜਾ ਕੇ ਰਸਤੇ ਉੱਥੇ ਹੋਟਲ 'ਚ ਹੀ ਮਿਲਿਆ ਜੋ ਵੀ ਹੈ।
ਅੱਛਾ। ਜੀ ਜੀ, ਠੀਕ ਹੈ।
ਉਹ ਉਹ ਫਿਰ ਜਿਹੜੇ ਦੋ ਜਣੇ ਹਨ, ਉਹਨੂੰ ਉਮਰ ਘੱਟ ਹੋਣ ਕਰਕੇ ਉਹ ਜਦੋਂ ਨੂੰ ਉਮਰ ਪੂਰੀ ਹੋਣੀ ਵਿਚਾਰਿਆਂ ਨੂੰ ਇੰਡੀਆ ਤੋਂ ਇੱਥੋਂ ਗੱਲ ਹਿਲ ਜੁਲ ਚੱਲ ਪਈ ਸੀ।
ਹਾਂਜੀ।
ਉਹਨਾਂ ਦੀ ਫਿਰ ਉੱਥੇ ਹੀ ਰੋਕ ਲੱਗ ਗਈ, ਉਹਦੇ ਕਿਸੇ ਨੇ ਕੇਸ ਕਰ ਲਿਆ ਉਹਨਾਂ ਕਿੱਦਾਂ ਉਹਨਾਂ ਦੀ ਇਹ ਫਿਰ ਉਹਨਾਂ ਨੂੰ ਤੇ ਉਹ ਆ ਗਏ ਨੇ, ਤੇ ਇਹ ਫਿਰ ਸੱਤ ਜਿਹੜੇ ਉੱਥੇ ਯੂਕਰੇਨ ਦੇ ਵਿੱਚ ਹੀ ਹੈ ਜੀ।
ਜੀ ਜੀ। ਤੇ ਹੁਣ ਇਸ ਵਕਤ ਕੋਈ ਅਖੀਰਲੀ ਅਪਡੇਟ ਕੀ ਆਈ ਹੈ ਤੁਹਾਡੇ ਤੱਕ? ਉਹ ਕਿੱਥੇ ਨੇ, ਸਹੀ ਨੇ, ਸਲਾਮਤ ਨੇ ਜਾਂ ਕਿਤੇ ਡਿਟੇਨ ਕੀਤੇ ਹੋਏ ਨੇ?
ਹੁਣ ਜੀ ਉਹਦਾ ਮੈਸੇਜ ਤੇ ਗੱਲ ਹੁੰਦੀ ਆ, ਬੇਟੇ ਦੇ ਨਾਲ ਬੋਲ ਕੇ ਮੈਸੇਜ ਕਰਦਾ ਉੱਥੇ ਯੂਕਰੇਨ ਹੀ ਨੇ, ਟੈਂਟ ਲੈਣ ਤੋਂ ਥੋੜਾ ਥੋੜਾ ਪਿੱਛੇ ਨੇ ਹੁਣ ਸੌ ਕਿਲੋਮੀਟਰ, ਪਹਿਲਾਂ ਤੇ ਬੜਾ ਤੰਗ ਰਹੇ ਨੇ।
ਜੀ ਜੀ ਜੀ
ਤੇ ਹੁਣ ਬੱਚੇ ਨਾਲ ਗੱਲ ਹੁੰਦੀ ਹੈ। ਹੁਣ ਮੋਦੀ ਜੀ ਗਏ ਹਨ ਉੱਧਰ, ਉਹਨਾਂ ਬਿਆਨ ਦਿੱਤਾ ਉੱਧਰ ਪੁਤਿਨ ਨੂੰ, ਬਾਦਸ਼ਾਹ ਉੱਧਰ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਵੀ ਸਾਡੇ ਬੱਚੇ ਜਿਹੜੇ ਨੇ ਭਾਰਤੀ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਅੱਗੇ ਤੋਂ ਮਤਲਬ ਕਿ ਗੈਰ ਤਰੀਕੇ ਦੇ ਨਾਲ ਭਰਤੀ ਨਾ ਕੀਤਾ ਜਾਵੇ।
ਜੀ ਜੀ ਜੀ। ਜਦੋਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਵਿੱਚ ਮਸਲੇ ਵਿੱਚ ਟਿੱਪਣੀ ਕੀਤੀ ਹੈ ਜਾਂ ਦਖਲ ਦਿੱਤਾ, ਤੁਹਾਨੂੰ ਹੁਣ ਉਮੀਦ ਬੱਝੀ ਹੈ ਕਿ ਮੁ- ਸਹੀ ਸਲਾਮਤ ਮੁੜੇ ਆਉਣਗੇ ਮੁੰਡੇ?
ਤੇ ਹਾਂਜੀ ਹਾਂਜੀ, ਬਹੁਤ ਉਮੀਦ ਆ ਜੀ ਹੁਣ ਤੇ ਇੰਨਾ ਵੀ ਇਹਦੋਂ ਬਾਅਦ ਤੇ ਕੋਈ ਸਪੋਰਟ ਨਹੀਂ ਹੋ ਸਕਦੀ।
ਹੂੰ। ਹਾਂਜੀ।
ਬਹੁਤ ਉਮੀਦ ਆ ਵੀ ਜ਼ਰੂਰ ਬੱਚੇ ਸਾਡੇ ਵਾਪਸ ਆਉਣਗੇ।
ਹੂੰ ਹੂੰ। ਤੇ ਜਿਹੜੇ ਧੋਖੇ ਦੇ ਨਾਲ ਉੱਥੇ ਏਜੰਟ ਮਿਲਿਆ, ਲੈ ਗਿਆ ਇੱਧਰ ਉੱਧਰ, ਉਹਦਾ ਨਹੀਂ ਬਾਅਦ ਚ ਪਤਾ ਲੱਗ ਸਕਿਆ ਕੌਣ ਸੀ, ਕਿੱਥੋਂ ਆਇਆ ਸੀ, ਕਿਵੇਂ ਸੀ?
ਨਾ ਜੀ, ਉਹਦਾ ਨਹੀਂ ਕੋਈ ਪਤਾ ਲੱਗਾ। ਉਹ ਜੋ ਹੁਣ ਬੱਚੇ ਆਉਣਗੇ ਤੇ ਜਾਂ ਫਿਰ ਉਹੀ ਪਤਾ ਦੱਸਣਗੇ, ਉਹਦੇ ਬਾਰੇ ਕੋਈ ਪਤਾ ਨਹੀਂ ਲੱਗਾ।
ਜੀ ਜੀ। ਤਾਂ ਤੁਹਾਡੇ ਹੁਣ ਕ- ਮਨ ਦੇ ਵਿੱਚ ਕੀ ਵਿਚਾਰ ਚੱਲਦੇ ਆ? ਕਿੰਨੇ ਪਰਿਵਾਰ ਦੇ ਜੀਅ ਹੈ, ਸਾਰੇ ਹੀ ਫਿਕਰ ਦੇ ਵਿੱਚ ਹੋਣਗੇ?
ਹਾਂਜੀ, ਅਸੀਂ ਚਾਰ ਜੀ ਹਾਂ ਤੇ ਇੱਕ ਮੇਰੇ ਘਰ ਵਾਲੀ, ਇੱਕ ਮੈਂ ਤੇ ਇੱਕ ਇੱਕ ਗਗਨਦੀਪ ਸਿੰਘ ਜਿਹੜਾ ਛੋਟਾ ਭਰਾ ਵਾ, ਚਾਰ ਜਣੇ ਆ ਅਸੀਂ।
ਜੀ ਜੀ ਜੀ।
ਸਾਰੇ ਟੈਨਸ਼ਨ ਤੇ ਹੈ ਹੀ ਹੈ ਸਰ, ਜਦੋਂ ਏਦਾਂ ਦਾ ਕੰਮ ਹੁੰਦਾ, ਜਿੱਦਾਂ ਅੰਮ੍ਰਿਤਸਰ ਵਾਲਾ ਮੁੰਡਾ ਜਿਹੜਾ ਤੇਜਪਾਲ ਸਿੰਘ ਏਦਾਂ ਹੋ ਗਿਆ ਸੀ, ਤੇ ਫਿਰ ਟੈਨਸ਼ਨ ਬਹੁਤ ਵੱਧ ਗਈ।
ਹੂੰ ਹੂੰ। ਤੇ ਜਦੋਂ ਹੁਣ ਅਖੀਰਲੇ ਟਾਈਮ ਤੁਸੀਂ ਕਿਹਾ ਕਿ ਵੌਇਸ ਨੋਟ ਉਹ ਆ ਜਾਂਦੇ ਆ ਸਾਡੇ ਬੇਟੇ ਦੇ, ਉਹ ਕੀ ਕਹਿ ਰਹੇ ਆ ਕਿ ਯੂਕਰੇਨ ਦੇ ਵਿੱਚ ਉੱਥੇ ਹੁਣ ਜੰਗ ਦੇ ਵਿੱਚ ਉਹਨਾਂ ਨੂੰ ਡਿਊਟੀ ਤੇ ਜਾਣਾ ਪੈਂਦਾ ਜਾਂ ਫਿਰ ਉਹ ਸੇਫ ਕਿਸੇ ਕੈਂਪ ਦੇ ਵਿੱਚ ਨੇ?
ਨਾ ਜੀ, ਡਿਊਟੀ ਤੇ ਜਾਂਦੇ ਉਹਨਾਂ ਨੂੰ ਵਿਚਾਰਾ ਬੱਚਾ ਬੋਲਦਾ ਬਹੁਤ ਤੰਗ ਆ, ਕਹਿੰਦੇ ਕਿਸੇ ਵੇਲੇ ਤਿੰਨ ਵਜੇ ਉਠਾ ਕੇ ਲੈ ਜਾਂਦੇ ਨੇ ਮੋਰਚੇ ਸਾਫ਼ ਕਰਨ ਵਾਸਤੇ, ਕਿਸੇ ਵੇਲੇ ਮਤਲਬ ਕਿਸੇ ਵੇਲੇ ਜੇ ਆਏ ਹੁੰਦੇ ਆ ਤੇ ਉਧਰੋਂ ਸਮਝ ਕਹਿ ਲਓ ਡਿਊਟੀ ਤੋਂ ਆਏ ਆ ਤੇ ਫਿਰ ਗੱਡੀ ਆ ਗਈ ਆ ਜੀ, ਬਾਲਣ ਲਾਉਣਾ ਜੀ, ਕੁਝ ਆਹ ਕਰਨਾ, ਤੇ ਫਿਰ ਬਾਕੀ ਖਾਣਾ ਵੀ ਜਿਹੜਾ ਉਹਨਾਂ ਦਾ ਉਹ ਨਹੀਂ ਇੰਨਾ ਪਸੰਦ ਕਰਦੇ ਫਿਰ ਬੱਚੇ, ਕਈ ਵਾਰੀ ਬੱਚੇ ਆਪ ਆਪਣਾ ਕੁਝ।
ਅੱਛਾ। ਜੀ। ਚਾਹੇ ਉਹਨਾਂ ਨੂੰ ਜ਼ਬਰਦਸਤੀ ਭਰਤੀ ਕਰਾਇਆ ਗਿਆ ਹੈ, ਕੀ ਇਸ ਦੇ ਬਦਲੇ ਉਹਨਾਂ ਨੂੰ ਸੇਵਾਵਾਂ ਦੇ ਬਦਲੇ ਉੱਥੇ ਆਰਥਿਕ ਰੂਪ 'ਚ ਮਦਦ ਹੋ ਰਹੀ ਹੈ ਜਾਂ ਫਿਰ ਕੰਮ ਹੀ ਲਿਆ ਜਾ ਰਿਹਾ?
ਇਹ ਵੇਖੋ ਜੀ, ਅਜੇ ਤਾਂ ਸਾਡੇ ਉਹ ਕੰਮ ਹੀ ਲਿਆ ਜਾ ਰਿਹਾ ਉਹਨਾਂ ਦੇ, ਵੈਸੇ ਉਹਨਾਂ ਨੇ ਖਾਤੇ ਖੁਲਵਾਏ ਨੇ, ਉਹਦੇ ਨਾਲ ਸਾਡੇ ਨਾਲ ਕੋਈ ਕੰਟੈਕਟ ਨਹੀਂ।
ਹੂੰ।
ਜੇ ਕੋਈ ਕੋਈ ਬਾਕੀ ਉਹ ਬੱਚਾ ਉੱਥੇ ਹੀ, ਜੇ ਕੋਈ ਉਹਨਾਂ ਨੂੰ ਕੋਈ ਥੋੜ੍ਹਾ ਬਹੁਤਾ ਕੋਈ ਮਿਲਿਆ ਤੇ ਉਹ ਖਰਚਾ ਆਪਣਾ ਉੱਥੇ ਕੋਈ ਆਪਣੇ ਆਪਣੇ ਹਿਸਾਬ ਨਾਲ ਵਕੀਲ ਕੋਲ ਬੱਚਿਆਂ ਨੇ ਕੀਤਾ ਕੋਈ ਜਾਂ ਕੁਝ ਲਾ ਲਓ, ਜਾਂ ਵੀ ਕੋਈ ਆਪਣੀ ਰੋਟੀ ਨਹੀਂ ਪਸੰਦ ਆਉਂਦੀ ਤੇ ਰੋਟੀ ਆਪਣੀ ਉਹ ਖਾ ਲੈਂਦੇ ਨੇ, ਮਕਰੋਨੀ ਮਕਰਾਨੀ ਬਣਾ ਕੇ ਖਾ ਲੈਂਦੇ ਨੇ।
ਹੂੰ। ਹੂੰ। ਜੀ। ਹੂੰ।
ਬਾਕੀ ਪੈਸੇ ਤਾਂ ਸਾਡੇ ਨਾਲ ਕੋਈ ਕੰਟੈਕਟ ਨਹੀਂ ਹੈ ਜੀ।
ਜੀ, ਤਾਂ ਹੁਣ ਬਸ ਕੁੱਲ ਮਿਲਾ ਕੇ ਜਿਹੜਾ ਇੱਕ ਤਾਜ਼ਾ ਅਪਡੇਟ ਆਇਆ ਕਿ ਪ੍ਰਧਾਨ ਮੰਤਰੀ ਨੇ ਦਖਲ ਦਿੱਤਾ, ਇਸ ਦੇ ਨਾਲ ਹੋ ਸਕਦਾ ਕਿ ਜਿਹੜੇ ਉਹ ਨੌਜਵਾਨ ਫਸੇ ਆ ਜਾਂ ਜ਼ਬਰਦਸਤੀ ਭਰਤੀ ਕਰਾ ਲਏ ਗਏ ਰੂਸ ਦੀ ਫੌਜ 'ਚ, ਵਾਪਸ ਆ ਜਾਣਗੇ।
ਹਾਂਜੀ ਹਾਂਜੀ।
ਜੀ, ਤਾਂ ਤੁਸੀਂ ਸਾਡੇ ਨਾਲ ਜੁੜ ਕੇ ਮੁੱਢਲੀ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਮਿਹਰਬਾਨੀ ਜੀ।